ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਚੱਲੇ ਹਾਂ ਸੱਚਖੰਡ ਸ਼੍ਰੀ hemkunt sahib ਪਰਬਤ ਤੇ ਦਰਸ਼ਨ ਕਰਨ ਲਈ। ਪਹਿਲਾਂ ਆਪਾਂ ਪਹੁੰਚੇ ਰਿਸ਼ੀਕੇਸ਼ ਦੇ ਗੁਰਦੁਆਰਾ ਸ਼੍ਰੀ hemkunt sahib ਦੇ ਵਿੱਚ, ਫਿਰ ਆਪਾਂ ਟਰੈਵਲਰ ਲੈ ਕੇ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੇ। ਇਸ ਤੋਂ ਬਾਅਦ ਹੋਰ ਕੀ ਕੀ ਹੈ ਵੀਡੀਓ ਦੇ ਵਿੱਚ, ਉਹ ਤੁਸੀਂ ਵੀਡੀਓ ਜ਼ਰੂਰ ਦੇਖਿਓ। ਵੀਡੀਓ ਛੋਟੀ ਹੈ, ਵਧੀਆ ਤੇ ਤੁਹਾਡੇ ਕੰਮ ਦੀ ਹੈ।
ਹੁਣ ਜੀ ਆਪਾਂ ਚੱਲ ਪਏ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੋਂ। ਹੁਣ ਆਪਾਂ ਜਾਵਾਂਗੇ ਗੋਬਿੰਦ ਧਾਮ। ਲਗਭਗ ਨੌਂ ਤੋਂ ਲੈ ਕੇ ਦਸ ਕਿਲੋਮੀਟਰ ਦਾ ਟਰੈਕ ਹੈਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਖਾ ਤਾਂ ਹੈਗਾ ਪਰ ਕੋਈ ਨਹੀਂ, ਜਾਵਾਂਗੇ।
ਦੇਖੋ, ਇਹ ਗੋਰਿਆਂ ਨੂੰ ਕਿੰਨਾ ਔਖਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਈਨਲੀ ਆਪਾਂ ਚੱਲ ਪਏ ਜੀ ਸ਼੍ਰੀ ਗੋਬਿੰਦ ਧਾਮ ਤੋਂ ਸ਼੍ਰੀ hemkunt sahib ਨੂੰ। ਤੇ ਟਾਈਮ ਵੀਰੇ ਕਿੰਨਾ ਕੁ ਹੋ ਗਿਆ?
ਟਾਈਮ ਹੋ ਗਿਆ ਜੀ ਤਿੰਨ ਦਸ ਹੋ ਗਏ ਜੀ।
ਤਿੰਨ,
ਪਹਿਲਾਂ ਸਾਢੇ ਤਿੰਨ ਦਾ ਕਹਿ ਰਹੇ ਸੀਗੇ ਤੇ ਹੁਣ ਤਿੰਨ ਦਾ, ਹਾਂ ਤਿੰਨ ਵਜੇ ਸਹੀ ਗੇਟ ਖੋਲਤਾ ਸੀਗਾ।
ਓਕੇ, ਪਰ ਹੁਣ ਛੇਤੀ ਗੇਟ ਖੁੱਲ ਗਏ ਨਾ। ਓਕੇ,
ਤੇ ਇਹਦੇ ਬਾਅਦ 'ਚ ਹੁਣ ਜਾਵਾਂਗੇ ਆਪਾਂ ਮੱਥਾ ਟੇਕ ਕੇ, ਤਕਰੀਬਨ ਆਪਾਂ ਉੱਥੇ ਛੇ ਕੁ ਵਜੇ ਨੂੰ ਪਹੁੰਚ ਜਾਂਗੇ।
ਛੇ ਵਜੇ ਨੂੰ ਥੱਲੇ ਥੱਲੇ,
ਹਾਂ, ਛੇ ਸਾਢੇ ਛੇ ਨਾ ਉੱਪਰ ਜਦੋਂ ਹੁਣ ਆਪਾਂ ਜਾਵਾਂਗੇ ਸ੍ਰੀ hemkunt sahib ਨੂੰ।
ਅੱਛਾ ਉੱਪਰ, ਫਿਰ ਤਾਂ ਸਹੀ ਆ।
ਹਾਂ ਹਾਂ, ਕਿਉਂਕਿ ਹੁਣ ਥੋੜਾ ਰਸ ਘੱਟ ਹੋਊਗਾ, ਇੱਕ ਤੁਹਾਨੂੰ ਪਤਾ ਹੈਗਾ ਵੀ ਥੋੜਾ ਹਨੇਰਾ ਵੀ ਹੈਗਾ ਗਾ, ਹਨੇਰੇ ਦੇ ਵਿੱਚ ਪਤਾ ਵੀ ਨਹੀਂ ਲੱਗਣਾ ਹੈਗਾ।
ਬਹੁਤ ਜ਼ਿਆਦਾ ਹਨੇਰਾ। ਹਾਂ ਹਾਂ
ਬਾਕੀ ਰੈਸਟ ਕਰੀ ਹੋਈ ਹੈਗੀ, ਰੈਸਟ ਦੇ ਨਾਲ ਥੋੜਾ ਜ਼ਿਆਦਾ ਫਰਕ ਪੈ ਜਾਂਦਾ ਗਾ।
ਹਾਂ, ਆਪਾਂ ਸੌਂ ਗਏ ਸੀਗੇ ਸ਼ਾਮ ਨੂੰ ਛੇ ਵਜੇ ਤੇ ਆਪਾਂ ਉੱਠੇ ਹਾਂ ਦੋ ਵਜੇ।
ਹਾਂ, ਦੋ ਵਜੇ।
ਚਲੋ ਚੱਲਦੇ ਹਾਂ ਫਿਰ। ਆਪਾਂ ਚੱਲ ਪਏ ਜੀ ਸ਼੍ਰੀ ਗੋਬਿੰਦ ਧਾਮ ਤੋਂ ਸ਼੍ਰੀ hemkunt sahib ਨੂੰ, ਤੇ ਰਸਤੇ ਵਿੱਚ ਨਦੀ ਆਉਂਦੀ ਆ ਤੇ ਸਾਹਮਣੇ ਚੰਦ ਆ, ਪਰ ਇੰਨਾ ਕੁਛ ਖਾਸ ਦਿਖ ਨਹੀਂ ਰਿਹਾ ਕਿਉਂਕਿ ਟਾਈਮ ਹੋ ਗਿਆ ਸਵਾ ਤਿੰਨ ਹੋ ਗਏ ਸਵੇਰ ਦੇ, ਤੇ ਆਪਾਂ ਛੇਤੀ ਮੁੜ ਆਵਾਂਗੇ ਕਿਉਂਕਿ ਆਪਾਂ ਨੇ ਥੱਲੇ ਹੀ ਜਾਣਾ ਗਾ ਪ੍ਰੋਪਰ। ਤੇ ਥੱਕੇ ਪੂਰੇ ਪਏ ਆ, ਹਾਲੇ ਵਾੜ ਕੁਛ ਵੀ ਨਹੀਂ ਹੋਈ। ਸ਼੍ਰੀ hemkunt sahib ਛੇ ਕਿਲੋਮੀਟਰ ਰਹਿ ਗਿਆ। ਵਾਹਿਗੁਰੂ, ਸਵੇਰ ਦਾ ਟਾਈਮ ਆ, ਸਵਾ ਤਿੰਨ ਸ਼ਾਇਦ ਤਿੰਨ ਵੀਹ ਹੋ ਗਈ। ਬਾਕੀ ਚੱਲੀ ਜਾਂਦੇ ਆ। ਵਾਹਿਗੁਰੂ, ਸਾਰੀ ਚੜਾਈ ਇਹ ਖੜਮੀ ਆ, ਸਾਨੂੰ ਹਾਲੇ ਤੱਕ ਇੱਕ ਵੀ ਵਾਰ ਵੀ ਜਿਹੜੀ ਢਲਾਣ ਵਾਲੀ ਹੁੰਦੀ ਆ ਉਹ ਨਹੀਂ ਮਿਲੀ। ਲਗਭਗ ਸਾਰੀ ਖੜਮੀ ਆ, ਕਿਤੇ ਕਿਤੇ ਰਸਤਾ ਟੁੱਟਿਆ ਵੀ ਹੋਇਆ ਤੇ ਲਗਭਗ ਠੀਕ ਹੈ, ਬਸ ਹਿੰਮਤ ਹੋਣੀ ਚਾਹੀਦੀ ਆ। ਅੱਜ ਪਰ ਹੈ ਨਹੀਂ ਸਾਡੇ 'ਚ। ਲਗਭਗ ਅਸੀਂ ਦੋ ਢਾਈ ਕਿਲੋਮੀਟਰ ਆ ਗਏ ਤੇ ਇੱਥੇ ਨਾ ਥੋੜ੍ਹੀ ਜਿਹੀ ਇੱਧਰ ਨੂੰ ਢਲਿਆ ਹੋਇਆ ਥੋੜ੍ਹਾ ਜਿਹਾ ਜਿਹੜਾ ਰਸਤਾ ਗਾ ਇੱਧਰ, ਸ਼ਾਇਦ ਮੀਂਹ ਸ਼ਾਇਦ ਮੀਂਹ ਕਰਕੇ ਹੋਣਾ। ਬੋਲਣਾ ਵੀ ਔਖਾ ਹੋ ਰਿਹਾ ਬਹੁਤ ਜ਼ਿਆਦਾ, ਸ਼ਾਇਦ ਕੈਮਰੇ ਦੇ ਵਿੱਚ ਇੰਨਾ ਨਹੀਂ ਪਤਾ ਲੱਗ ਰਿਹਾ ਹੋਣਾ, ਪਰ ਇਹ ਆਹ ਦੇਖੋ ਇੱਧਰ ਖੱਡਾਂ ਪਈਆਂ ਪਈਆਂ ਨੇ, ਇਹ ਨਾ ਉਧਰ ਨੂੰ ਢਲਿਆ ਪਿਆ। ਹਰ ਕਿਲੋ ਦੋ ਕਿਲੋਮੀਟਰ ਬਾਅਦ ਦੁਕਾਨਾਂ ਹੁੰਦੀਆਂ ਨੇਗੀਆਂ। ਇੱਥੋਂ ਆਪਾਂ ਕੁਛ ਵੀ ਚਾਹ ਪਾਣੀ ਜਾਂ ਫਿਰ ਕੁਛ ਵੀ ਬਿਸਕੁਟ ਵਗੈਰਾ ਜਾਂ ਫਿਰ ਆਪਾਂ ਕੁਛ ਵੀ ਲੈ ਸਕਦੇ ਹਾਂ, ਪਰ ਰੇਟ ਇੱਥੇ ਡਬਲ ਟ੍ਰਿਪਲ ਮਿਲਣਗੇ ਆਪਾਂ ਨੂੰ, ਕਿਉਂਕਿ ਇੱਥੇ ਜਿਹੜਾ ਆਪਣਾ ਸਮਾਨ ਆਉਂਦਾ ਨਾ ਉਹ ਇਹੀ ਰਸਤੇ ਆਉਂਦਾ ਗਾ, ਕਿਉਂਕਿ ਬਹੁਤ ਜ਼ਿਆਦਾ ਔਖਾ ਯਾਰ। ਆਪਾਂ ਜੀ ਇੱਥੇ ਖੜੇ ਆਪਾਂ ਚਾਹ ਪੀਣ ਵਾਸਤੇ। ਚਾਹ ਦਾ ਪ੍ਰਾਈਸ ਕੀ ਹੈ? ਤੀਹ ਰੁਪਏ ਆ। ਠੀਕ ਹੈ।
ਇਹ ਜੀ ਆਪਾਂ ਨੂੰ ਪਿਆ ਬਿਸਕੁਟ ਦਸ ਰੁਪਏ ਵਾਲਾ ਤੀਹ ਰੁਪਏ ਦਾ, ਤੇ ਜਿਹੜਾ ਆਹ ਵਾਲਾ ਇਹ ਆਪਾਂ ਨੂੰ ਪਿਆ ਪੰਦਰਾਂ ਰੁਪਏ ਦਾ, ਜਿਹੜਾ ਕਿ ਪੰਜ ਰੁਪਏ ਦਾ, ਟ੍ਰਿਪਲ ਰੇਟ ਨੇ। ਚਲੋ ਪੀਨੇ ਫਿਰ ਚੱਲਦੇ ਹਾਂ। ਚਾਹ ਪੀ ਕੇ ਨਿਕਲੇ ਆਪਾਂ ਤੇ ਹੁਣ ਵਧੀਆ ਚਾਨਣ ਹੋ ਗਿਆ। ਹੁਣ ਰਹਿ ਗਿਆ ਜੀ ਸਿਰਫ ਚਾਰ ਕਿਲੋਮੀਟਰ। ਸੰਗਤਾਂ ਨੀਚੇ ਹੋਰ ਵੀ ਆ ਰਹੀਆਂ ਨੇਗੀਆਂ। ਤੇ ਹੁਣ ਜਦੋਂ ਆਪਾਂ ਨਿਕਲਾਂਗੇ ਹੁਣ ਮਤਲਬ ਕਿ ਚਾਹ ਪੀ ਕੇ, ਵੈਸੇ ਮੈंने ਚਾਹ ਛੱਡੀ ਆ ਪਰ ਮੈਂ ਬਹੁਤ ਟਾਈਮ ਬਾਅਦ ਚਾਹ ਅੱਜ ਚਾਹ ਪੀਤੀ ਆ ਕਿਉਂਕਿ ਸਰਿਆ ਨਹੀਂ ਅੱਜ ਯਾਰ। ਤੇ ਹੁਣ ਰਸਤਾ ਥੋੜ੍ਹਾ ਸੌਖਾ ਲੱਗ ਰਿਹਾ ਕਿਉਂਕਿ ਹੁਣ ਥੋੜ੍ਹੀ ਚੜ੍ਹਾਈ ਘੱਟ ਗਈ, ਪਰ ਥੱਲੇ ਚੜ੍ਹਾਈ ਬਹੁਤ ਜ਼ਿਆਦਾ ਸੀਗੀ। ਤੇ ਬਾਕੀ ਉੱਧਰ ਬਰਫ਼ ਵੀ ਪਈ ਹੋਈ ਆ ਤੇ ਨੀਚੇ ਵੀ ਪਈ ਆ। ਆਪਾਂ ਬਹੁਤ ਜ਼ਿਆਦਾ ਉੱਪਰ ਆ ਗਏ, ਲਗਭਗ ਦੋ ਕਿਲੋਮੀਟਰ ਹੋ ਗਿਆ। ਪਤਾ ਨਹੀਂ ਕਿੱਦਾਂ ਦੀ ਆਵਾਜ਼ ਹੋ ਰਹੀ ਹੈ, ਪਰ ਚੱਲੀ ਜਾਂਦੇ ਆ ਵਾਹਿਗੁਰੂ ਜੀ ਦਾ ਨਾਮ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਈਨਲੀ ਗੁਰਦੁਆਰਾ ਸਾਹਿਬ ਦੇਖਣ ਲੱਗ ਗਏ। ਦੇਖੋ ਜਿਹੜੇ ਉਹ ਉਹਦੇ ਮਤਲਬ ਕਿ ਵਿਚਕਾਰ ਦੀ ਆਉਂਦਾ ਗਾ, ਆਪਣੇ ਉਧਰ ਦੀ ਜਾਣਾ ਗਾ। ਪਰ ਹਲੇ ਵੀ ਲਗਭਗ ਤਿੰਨ ਚਾਰ ਕਿਲੋਮੀਟਰ ਹਲੇ ਪੈਂਡਿੰਗ ਹੈ, ਪਰ ਕੋਈ ਦਿੱਕਤ ਨਹੀਂ। ਜਦੋਂ ਹਨੇਰਾ ਸੀਗਾ ਉਦੋਂ ਚੱਲਣ 'ਚ ਔਖਾ ਸੀਗਾ, ਪਰ ਹੁਣ ਥੋੜ੍ਹਾ ਜਿਹਾ ਸਾਹ ਮਿਲਿਆ, ਇੱਕ ਤਾਂ ਦਿਖਣ ਲੱਗਿਆ ਤੇ ਨਾਲੇ ਚੜ੍ਹਾਈ ਥੋੜ੍ਹੀ ਸੌਖੀ ਲੱਗਣ ਲੱਗੀ ਆ। ਇੱਕ ਆਪਾਂ ਨੂੰ ਇਹਨਾਂ ਤੋਂ ਬਚ ਕੇ ਚੱਲਣਾ ਪੈਂਦਾ, ਖੱਚਰਾਂ ਤੋਂ ਤੇ ਘੋੜਿਆਂ ਤੋਂ। ਦੇਖੋ ਕਿੰਨਾ ਰਸਤਾ ਖਰਾਬ ਆ। ਤੇ ਇਹ ਲਗਭਗ ਇੱਥੇ ਨਾ ਮੀਂਹ ਡੇਲੀ ਵਾਂਗੂ ਹੀ ਆਉਂਦਾ, ਤਾਂ ਕਰਕੇ ਇਹ ਹੁੰਦਾ ਹੀ ਰਹਿੰਦਾ ਇੱਥੇ, ਇੱਥੇ ਵਾਸਤੇ ਆਮ ਗੱਲ ਹੈ। ਸਿਰਫ ਤਿੰਨ ਕਿਲੋਮੀਟਰ ਰਹਿ ਗਿਆ ਜੀ, ਮਤਲਬ ਕਿ ਆਪਾਂ ਅੱਧ ਆ ਗਏ ਤੇ ਅੱਧ ਰਹਿ ਗਿਆ। ਤੇ ਵੈਸੇ ਸਾਹਮਣੇ ਹੀ ਆ, ਪਰ ਹੈਗਾ ਤਿੰਨ ਕਿਲੋਮੀਟਰ ਹੈ। ਵਾਹਿਗੁਰੂ। ਲਗਭਗ ਰਹਿ ਗਿਆ ਜੀ ਦੋ ਤੋਂ ਲੈ ਕੇ ਢਾਈ ਕਿਲੋਮੀਟਰ। ਤੇ ਆਪਾਂ ਇੱਥੇ ਬੈਠੇ ਸੀਗੇ ਮਾੜਾ ਜਿਹਾ, ਮੈਂ ਕਿਹਾ ਚਲੋ ਰੈਸਟ ਕਰ ਲਈਏ। ਤੇ ਸ਼ੇਰੂ ਚਾਹ ਪੀ ਲਈ? ਨਾਮ ਕੀ ਤੇਰਾ? ਗੁਰਸ਼ਹਿਜ਼ਾਦ। ਸਵੇਰ ਦਾ ਸਮਾਂ ਹੋ ਗਿਆ ਜੀ, ਪੰਜ ਵੱਜ ਕੇ ਪੈਂਤੀ ਮਿੰਟ ਹੋ ਗਏ। ਤੇ ਆਪਾਂ ਤੁਹਾਨੂੰ ਇੱਕ ਵਿਊ ਦਿਖਾਈਏ। ਸਾਹਮਣੇ ਸਿੱਧਾ ਪਹਾੜ ਦੇ ਉੱਪਰ, ਪਹਾੜ ਦੇ ਉੱਪਰ ਸੂਰਜ ਵਰਿਆ। ਦੇਖੋ ਕਿੰਨਾ ਘੈਂਟ, ਕਿੰਨਾ ਵਧੀਆ ਨਜ਼ਾਰਾ ਤੁਹਾਡੇ ਸਾਹਮਣੇ ਆ। ਪਰ ਥੱਕੇ ਪਏ ਆ ਪੂਰਾ। ਕਿਆ ਬਾਤ ਹੈ। ਵਿੱਕੀ ਜੀ ਵੀ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰੇ, ਆਕਸੀਜਨ ਦਾ ਲੈਵਲ ਥੋੜਾ ਘੱਟ ਰਿਹਾ ਹੈਗਾ।
ਅੱਛਾ,
ਹਾਂ, ਉਹ ਬਾਰੇ ਪੂਰਾ ਆਨੰਦ ਆ ਰਿਹਾ ਵੀਰੇ।
ਪਰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਜਿਵੇਂ ਆਪਾਂ ਮਤਲਬ ਕਿ ਚੱਲੇ ਸੀ ਨਾ, ਚੱਲਣ ਵੇਲੇ ਆਪਾਂ ਨੂੰ ਬਹੁਤ ਜ਼ਿਆਦਾ ਔਖਾ ਲੱਗਿਆ, ਪਰ ਹੁਣ ਹਾਲੇ ਬਹੁਤ ਜ਼ਿਆਦਾ ਵਧੀਆ ਹੋ ਗਿਆ।
ਦੇਖ ਕੇ ਬਾਈ ਉੜਕੀ ਨਾ, ਗੋਡਾ ਲਾ ਲਾ ਉੱਪਰ, ਉੱਪਰ ਗੋਡਾ ਲਾ ਲਾ ਗੋਡਾ।
ਆਹਾ, ਔਖਾ ਤਾਂ ਹੈਗਾ, ਬਹੁਤ ਜ਼ਿਆਦਾ ਔਖਾ।
ਔਖਾ।
ਰਿਕਮੈਂਡ ਨਹੀਂ ਕਰਦੇ ਕਿਸੇ ਨੂੰ ਵੀ ਸ਼ਾਰਟਕਟ ਹੈ।
ਹਾਂ ਵੀ ਇੱਧਰ ਆਇਓ ਨਾ ਯਾਰ, ਇਹ ਤਾਂ ਵੀ ਸਿਰਫ ਇੱਕ ਟਰਾਈ ਕੀਤਾ।
ਹਾਂ, ਹੋਰ ਨਹੀਂ ਕਰਦੇ ਟਰਾਈ। ਪਹਿਲਾਂ ਜੀ ਆਪਾਂ ਉੱਧਰ ਦੀ ਹੁੰਦੇ ਸੀਗੇ, ਹੁਣ ਮਤਲਬ ਕਿ ਉਹ ਵਾਲਾ ਰਸਤਾ ਕੱਟਤਾ ਤੇ ਹੁਣ ਸਿੱਧਾ ਡਾਇਰੈਕਟ ਹੀ ਕਰਤਾ ਇੱਧਰ ਦੀ। ਤੇ ਦੇਖੋ ਹੁਣ ਸਾਹਮਣੇ ਗਲੇਸ਼ੀਅਰ ਆ ਗਿਆ, ਬਰਫ਼ ਵੀ ਪਈ ਹੋਈ ਉੱਥੇ, ਸਾਹਮਣੇ ਬਰਫ਼ ਆ ਗਈ। ਆਪਾਂ ਬਿਲਕੁਲ ਕੋਲੇ ਆ ਗਏ ਯਾਰ।
ਦੇਖੋ ਇਹ ਬਰਫ਼ ਆ ਇਹ ਵਾਲੀ, ਇੱਥੇ ਪਾਣੀ ਵੀ ਆ ਤੇ ਆਪਾਂ ਨੂੰ ਧਿਆਨ ਨਾਲ ਚੱਲਣਾ ਪਊ ਕਿਉਂਕਿ ਅਗਰ ਬੂਟ ਗਿੱਲੇ ਹੋ ਗਏ ਤਾਂ ਔਖਾ ਹੋ ਜਾਣਾ। ਪਰ ਰਸਤਾ ਇੱਕ ਨੰਬਰ ਆ ਪੂਰਾ, ਪੂਰਾ ਇੱਕ ਨੰਬਰ ਮਾਹੌਲ ਆ ਪੂਰਾ। ਆਹ ਦੇਖੋ ਜੀ, ਠੀਕ ਆ, ਵਾਹਿਗੁਰੂ। ਆਹ ਦੇਖੋ ਇਧਰ ਮੁੰਡੇ ਬਰਫ਼ ਚੱਕੀ ਜਾਂਦੇ ਨੇ। ਕੀ ਬਾਤ ਹੈ। ਅੱਛਾ, ਉੱਪਰ ਤੱਕ ਲੈ ਕੇ ਜਾਓਗੇ? ਉੱਪਰ ਤੱਕ ਲੈ ਕੇ ਜਾਓਗੇ? ਲੈ ਜਾਓ, ਲੈ ਜਾਓ, ਲੈ ਜਾਓ। ਚਲੋ ਹੁਣ ਫਾਈਨਲੀ ਰਸਤਾ ਆ ਗਿਆ ਜਿਹੜਾ ਕਿ ਬਰਫ਼ ਨੂੰ ਕੱਟ ਕੇ ਬਣਾਇਆ ਗਿਆ। ਦੇਖੋ ਇੱਧਰ ਬੇਲਚੇ ਪਏ ਨੇ, ਇਹਦੇ ਨਾਲ ਕੱਟ ਕੇ ਸਾਰਾ ਰਸਤਾ ਬਣਾਇਆ ਗਿਆ ਜਿਹੜਾ ਕਿ ਆਹ ਵਾਲਾ ਰਸਤਾ। ਤੇ ਆਪਾਂ ਲਗਭਗ ਆ ਗਏ ਸਾਢੇ ਚਾਰ ਕਿਲੋਮੀਟਰ ਦੇ ਆਸ-ਪਾਸ, ਰਹਿ ਗਿਆ ਡੇਢ ਕਿਲੋਮੀਟਰ ਗੁਰਦੁਆਰਾ ਸ਼੍ਰੀ hemkunt sahib. ਤੇ ਥੱਕ ਵੀ ਗਏ, ਥੱਕ ਨਹੀਂ ਵੀ ਗਏ। ਬਾਕੀ ਉੱਪਰ ਜਾ ਕੇ ਨਹਾਉਣਾ ਵੀ ਆ, ਠੰਡ ਬਹੁਤ ਲੱਗਣੀ ਆ ਉੱਪਰ ਜਾ ਕੇ, ਕਿਉਂਕਿ ਉੱਥੇ ਜਿਹੜਾ ਪਾਣੀ ਆ ਨਾ ਬਰਫ਼ ਵਾਲਾ, ਉਹਦੇ ਵਿੱਚ ਡੁਬਕੀ ਉਹਦੇ ਵਿੱਚ ਡੁਬਕੀਆਂ ਲਾਉਣੀਆਂ ਨੇ ਅੱਠ। ਵੈਸੇ ਮੈਂ ਪਹਿਲਾਂ ਅੱਠ ਲਾ ਕੇ ਗਿਆ, ਇਸ ਵਾਰ ਥੋੜ੍ਹਾ ਜਿਹਾ ਵੱਧ ਲਾ ਕੇ ਜਾਵਾਂਗੇ। ਹਰ ਵਾਰ ਦੋ ਦੋ ਚਾਰ ਚਾਰ ਵਧਾਇਆ ਕਰਾਂਗੇ। ਆਪਾਂ ਜਾਵਾਂਗੇ ਇਸ ਵਾਰ ਜਿਹੜਾ ਕਿ ਦੂਜਾ ਰਸਤਾ। ਆਪਾਂ ਇਸ ਵਾਰ ਪੌੜੀ ਵਾਲਾ ਨਹੀਂ ਜਾਂਦੇ ਕਿਉਂਕਿ ਪੌੜੀ ਵਾਲਾ ਆਪਾਂ ਨੇ ਪਹਿਲਾਂ ਦੇਖ ਲਿਆ ਕਿ ਕਿਹੋ ਜਿਹਾ। ਅੱਗੇ ਚੱਲ ਕੇ ਆ ਗਏ ਆਪਣੇ ਕੋਲ ਦੋ ਰਸਤੇ, ਇੱਕ ਤਾਂ ਜੀ ਹੈਗਾ ਪੌੜੀਆਂ ਵਾਲਾ, ਇੱਕ ਆਪਣੇ ਕੋਲ ਹੈਗਾ ਦੂਜਾ ਰਸਤਾ ਜਿਹੜਾ ਕਿ ਪਲੇਨ ਹੈਗਾ। ਪਹਿਲਾਂ ਜੀ ਆਪਾਂ ਇੱਧਰ ਦੀ ਗਏ ਸੀਗੇ ਤੇ ਆਪਾਂ ਹੁਣ ਜਾਵਾਂਗੇ ਇੱਧਰ ਦੀ, ਕਿਉਂਕਿ ਇਹ ਵਾਲਾ ਰਸਤਾ ਬਹੁਤ ਜ਼ਿਆਦਾ ਔਖਾ ਗਾ। ਹੁਣ ਆਪਾਂ ਚੱਲਾਂਗੇ ਇੱਧਰ ਦੀ। ਚਲੋ ਚੱਲਦੇ ਆਪਾਂ ਇੱਧਰ ਦੀ। ਸ਼੍ਰੀ hemkunt sahib ਇੱਕ ਕਿਲੋਮੀਟਰ ਰਹਿ ਗਿਆ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਈਮ ਹੋ ਗਿਆ ਜੀ ਛੇ ਵੱਜ ਕੇ ਉਣਾਹਠ ਮਿੰਟ ਹੋ ਗਏ, ਮਤਲਬ ਕਿ ਆਪਾਂ ਪੂਰੇ ਪੂਰੇ ਸੱਤ ਵਜੇ ਤੱਕ ਪਹੁੰਚ ਗਏ। ਆਪਾਂ ਚੱਲੇ ਸੀਗੇ ਤਿੰਨ ਸਵਾ ਤਿੰਨ ਵਜੇ। ਤੇ ਲੋ ਜੀ ਕਰ ਲਓ ਦਰਸ਼ਨ। ਲਗਭਗ ਚਾਰ ਘੰਟੇ ਦਾ ਟਾਈਮ ਆਪਣਾ ਨੂੰ ਲੱਗ ਗਿਆ ਆਉਣ ਤੇ। ਤੇ ਦੇਖੋ ਤੁਹਾਡੇ ਸਾਹਮਣੇ ਖੂਬਸੂਰਤੀ ਤੁਹਾਡੇ ਸਾਹਮਣੇ ਆ ਗੁਰਦੁਆਰਾ ਸ਼੍ਰੀ hemkunt sahib ਦੀ। ਤੇ ਫਾਈਨਲੀ ਪਹੁੰਚ ਗਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਇਸ਼ਨਾਨ ਕਰਦੇ ਹਾਂ। ਕਿੱਥੇ ਹੈ ਜੀ
ਹਾਂ, ਚੋਟੀ ਨਹੀਂ ਜਿਹੜੀ ਸਿੱਧੀ, ਹਾਂ, ਉਹਦੇ ਉੱਪਰ ਵੇਖੋ ਹੈਗਾ।
ਜਿਹੜੀ ਚੋਟੀ ਆ ਉਹ ਸਾਹਮਣੇ? ਅੱਛਾ ਹਾਂ, ਦਿਖ ਗਿਆ, ਉਹ ਸੀਗਾ, ਉਹ ਦੇਖੋ ਜੀ ਇੱਕ ਆ ਸੀ।
ਹਾਂ, ਇਸ ਤਰ੍ਹਾਂ ਹੀ ਅਗਲੀ ਚੋਟੀ ਦੇ ਕੋਲ ਚੱਲ ਜਾ, ਉਹ ਸਾਹਮਣੇ ਦੂਜੀ ਚੋਟੀ ਕੋ।
ਹਾਂਜੀ,
ਉਹ ਦੂਜੀ ਨਾਲ ਦੀ ਚੋਟੀ ਕੋਲ ਇੱਕ ਹੋਰ
ਨਾਲ ਦੀ ਚੋਟੀ ਕੋਲੇ ਹੈ, ਉਹ ਸੀਗਾ।
ਇਧਰਲੀ ਜਿਹੜੀ ਐਨੂੰ ਐਨੂੰ ਆਉਣਾ ਐ ਐ ਇੱਥੋਂ ਉਸ ਚੋਟੀ ਤੋਂ ਲੈ ਕੇ ਆਏ ਘੁੰਮਦਾ।
ਅੱਛਾ, ਘੁੰਮ ਜੇ ਇੱਧਰ ਨੂੰ।
ਹਾਂ, ਸਰੋਵਰ ਦੇ ਘਰੇ ਘਰੇ ਵੇਖੀ ਜਾ, ਉਤਲੇ ਉਤਰਲੇ ਚੋਟੀਆਂ ਤੇ।
ਹਾਂ, ਇੱਕ ਉਹ ਸੀਗਾ, ਠੀਕ ਹੈ।
ਹਾਂ, ਫੇਰ ਮੁੜ ਕੇ ਉੱਤੋਂ ਅਗਲੀ ਚੋਟੀ ਨਿੱਕੀ ਛੱਡ ਕੇ ਉਤਲੀ ਚੋਟੀ ਤੇ।
ਹਾਂ ਹਾਂਜੀ, ਇਹ ਇੱਧਰ ਨਹੀਂ ਦਿਖਿਆ।
ਉਹ ਥੋੜੇ ਪੱਥਰ ਦੇ ਨਾਲ ਹੀ ਹੈ।
ਹਾਂਜੀ,
ਐ ਦਿਖਦਾ ਇਦਾਂ ਦਿਖਦਾ।
ਹਾਂਜੀ ਹਾਂਜੀ।
ਉਹ ਕਿਆ ਚੀਜ਼ ਹੈ, ਕਿ ਚੀਜ਼ ਹੈ?
ਹਾਂਜੀ, ਇਹ ਨਿਸ਼ਾਨ ਸਾਹਿਬ ਹੈ।
ਕਿਆ ਚੀਜ਼ ਹੈ ਉਹ? ਨਿਸ਼ਾਨ ਸਾਹਿਬ ਬਣੇ ਵੇ ਆਪਣੇ ਆਪ, ਕੁਦਰਤੀ ਬਣੇ ਵੇ ਆ।
ਨਿਸ਼ਾਨ ਸਾਹਿਬ
ਇਹ ਕੁਦਰਤੀ ਨਹੀਂ ਬਾਬਾ ਜੀ, ਚੜਾ ਕੇ ਆਉਂਦੇ।
ਉਹ ਸੀਗਾ।
ਅੱਛਾ, ਚੜਾ ਕੇ ਆਂਦੇ ਅਸੀਂ।
ਚੋਲੇ ਬਦਲਨੇ ਪੈਂਦੇ ਨੇ ਉਹਦੀ।
ਅੱਛਾ ਜੀ, ਅੱਛਾ ਜੀ।
ਧੁੱਪ ਆ ਗਈ, ਧੁੱਪ ਕਰਕੇ ਨਾ ਵਧੀਆ ਦਿਖ ਰਿਹਾ। ਹਾਂ ਲਓ ਜੀ, ਹੁਣ ਫਾਈਨਲੀ ਟਾਈਮ ਆ ਗਿਆ ਇਸ਼ਨਾਨ ਕਰਨ ਦਾ, ਤੇ ਇਸ਼ਨਾਨ ਕਰਕੇ ਫਿਰ ਆਪਾਂ ਮੱਥਾ ਟੇਕਾਂਗੇ। ਫਿਰ ਮੱਥਾ ਟੇਕ ਕੇ ਆਪਾਂ ਖਿਚੜੀ ਦਾ ਲੰਗਰ ਛਕਾਂਗੇ, ਠੀਕ ਹੈ। ਤੇ ਬਾਕੀ ਬਹੁਤ ਠੰਡਾ ਪਾਣੀ ਹੈਗਾ, ਕਿਉਂਕਿ ਮੈਂ ਇੱਕ ਵਾਰ ਪਹਿਲਾਂ ਵੀ ਇੱਥੇ ਇਸ਼ਨਾਨ ਕਰਕੇ ਗਿਆ। ਲਓ ਜੀ, ਆਪਣੀ ਤਿਆਰੀ ਆ ਇਸ਼ਨਾਨ ਕਰਨ ਦੀ। ਪਿਛਲੀ ਵਾਰ ਆਪਾਂ ਨੇ ਡੁਬਕੀਆਂ ਲਗਾਈਆਂ ਸੀਗੀਆਂ ਅੱਠ, ਇਸ ਵਾਰ ਆਪਾਂ ਲਗਾਵਾਂਗੇ ਲਗਭਗ ਦਸ ਤੋਂ ਲੈ ਕੇ ਪੰਦਰਾਂ। ਜਿੰਨੀ ਵਾਰ ਵੀ ਆਪਾਂ ਆਵਾਂਗੇ ਵਧਾਵਾਂਗੇ, ਘਟਾਉਣ ਦੀ ਕੁਛ ਨਹੀਂ, ਠੀਕ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਇਸ਼ਨਾਨ ਕਰਕੇ?
ਬਹੁਤ ਬਹੁਤ ਵਧੀਆ, ਬਹੁਤ ਹੀ ਵਧੀਆ ਲੱਗਿਆ।
ਬਹੁਤ ਵਧੀਆ ਜੀ।
ਔਖਾ ਤਾਂ ਨਹੀਂ ਲੱਗਿਆ?
ਨਹੀਂ ਨਹੀਂ, ਕੋਈ ਔਖਾ ਨਹੀਂ ਯਾਰ, ਜ਼ਰੂਰ ਲੱਗਿਆ।
ਨਹੀਂ ਨਹੀਂ, ਇੱਕ ਗੱਲ ਹੋਰ ਹੈ ਜੀ, ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਵੀ ਨਾ ਵੀ ਉੱਪਰ ਜਾ ਕੇ ਆਕਸੀਜਨ ਘਟ ਜਾਂਦੀ ਹੈ ਨਾ, ਪਰ ਆਪਾਂ ਜੇ ਸੱਚ ਗੱਲ ਕਹੀਏ ਹਨਾ, ਪਰ ਅਸਲੀ ਆਕਸੀਜਨ ਆਉਂਦੀ ਇੱਥੇ ਆ ਗਈ।
ਹਾਂ ਹਾਂ, ਹੂੰ, ਗੱਲ ਲੱਖ ਰੁਪਏ ਦੀ ਕਰਤੀ।
ਤੇ ਜੇ ਹਨਾ ਗੱਲਬਾਤ ਕਰੀਏ ਆਪਾਂ, ਜਦੋਂ ਹੁਣ ਆਪਾਂ ਇਸ਼ਨਾਨ ਕਰਦੇ ਹਾਂ, ਕਿਉਂਕਿ ਜ਼ਿਆਦਾਤਰ ਹੁੰਦਾ ਗਾ ਨਾ ਆਪਾਂ ਇੱਕ ਚੁ- ਚੁੰਬੀ ਮਾਰ ਕੇ ਬਾਹਰ ਆ ਜਾਂਦੇ ਹੈਗੇ, ਠੀਕ ਹੈ।
ਹਾਂ ਹਾਂ ਹਾਂ, ਠੀਕ ਹੈ।
ਘੱਟੋ ਘੱਟ ਆਪਾਂ ਨੂੰ ਵਿੱਚ ਪੰਜ ਤੋਂ ਸੱਤ ਸਕਿੰਟ ਰਹਿਣਾ ਚਾਹੀਦਾ, ਕਿਉਂਕਿ ਫਿਰ
ਹਾਂ,
ਉਹਦਾ ਸਰੀਰ ਟੈਂਪਰੇਚਰ ਲਾਇਆ ਉਸ ਤੋਂ।
ਸਰੀਰ ਦੀ ਜਿਹੜੀ ਪੜਿਆਸ ਹੁੰਦੀ ਹੈਗੀ, ਠੀਕ ਹੈ, ਫਿਰ ਠੰਡ ਲੱਗਣੋਂ ਹਟ ਜਾਂਦੀ ਹੈ।
ਉਹ ਨਿਕਲ ਜਾਂਦੀ ਹੈ। ਠੀਕ ਹੈ।
ਤੁਸੀਂ ਲਗਾਈ
ਤੇ ਦੂਜੀ ਚੀਜ਼ ਜਿਹੜੀ ਆ ਅਖਵਾ- ਅਫਵਾਹ ਲਾਈ ਹੋਈ ਹੈ ਲੋਕਾਂ ਨੇ ਕਿ ਜੇ ਤੁਸੀਂ ਜਿਵੇਂ ਯਾਤਰਾ ਕਰਕੇ ਆਉਣੇ ਹੋਗੇ, ਆਉਣ ਸਾਰ ਜੇ ਇਸ਼ਨਾਨ ਕਰ ਲਿਆ ਕਰ ਲਿਆ, ਜੇ ਪੰਜ ਦਸ ਮਿੰਟ ਰੁਕ ਗਏ ਤਾਂ ਇਸ਼ਨਾਨ ਨਹੀਂ ਹੋਣਾ।
ਹਾਂ
ਪੌਣੇ ਚਾਰ ਵਜੇ ਆ ਗਿਆ ਸੀ ਤੇ
ਹੁਣ ਜ਼ਿਆਦਾ ਹੋ ਗਿਆ ਉਹ,
ਹਾਂ,
ਸੱਤ ਵਜੇ ਇਸ਼ਨਾਨ। ਹੁਣ ਹੁਣ ਥੋੜਾ ਕੰਮ ਬਾਜ ਲੱਗ ਰਿਹਾ।
ਠੀਕ ਹੈ। ਤੇ
ਹੁਣ ਮੈਂ ਹੁਣ ਮੈਨੂੰ ਵੀ ਕੰਮ ਛੱਡ ਰਿਹਾ, ਹੁਣ ਮੈਂ ਵੀ ਨਹਾਣਾ।
ਨਾ, ਇਸ਼ਨਾਨ ਕਰੋ ਜ਼ਰੂਰ ਜੀ,
ਹਾਂ,
ਠੀਕ ਹੈ,
ਜ਼ਰੂਰ।
ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ, ਠੀਕ ਹੈ। ਤੇ ਘਰ ਬੈਠੇ ਇੱਕ ਗੱਲ ਆ ਬਈ, ਹੋਰ ਵੀਡੀਓ ਤੁਸੀਂ ਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਨੂੰ ਤੁਸੀਂ ਵਾਇਰਲ ਕਰਦੇ ਨੇ, ਸ਼ੇਅਰ ਕਰਦੇ ਨੇ, ਠੀਕ ਹੈ।
ਠੀਕ ਹੈ ਜੀ। ਹਾਂ
ਪਰ ਇਹ ਵੀਡੀਓ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਠੀਕ ਹੈ, ਕਿਉਂਕਿ ਘਰ ਬੈਠੇ ਤੁਸੀਂ ਦਰਸ਼ਨ ਕਰੋਗੇ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਵਾਹਿਗੁਰੂ ਦਾ ਕਮੈਂਟ ਜ਼ਰੂਰ ਕਰਿਓ, ਕਿਉਂਕਿ ਬਈ ਜੀ ਆਪਣੇ ਘਰ ਦੀ ਅਰਦਾਸ ਪੂਰੀ ਕਰਨ ਲਈ।
ਹਾਂ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਹਿੰਦੀਆਂ ਸਹਿੰਦੀਆਂ ਲਾਈ ਬੇਟੇ, ਸਹਿੰਦੀਆਂ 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 ਸਹਿੰਦੀਆਂ।
ਹਾਂ ਨਾ ਵਿੱਚ ਰੱਖੀ ਸਰੀਰ, ਉੱਪਰ ਨਾ ਕੱਢੀ ਵਾਲਾ, ਬਸ ਉਹ ਇੱਥੇ ਹੀ ਰੱਖੀ। ਹਾਂ ਚੱਲ, ਵਿੱਚ ਹੀ ਰਹਿੰਦੇ ਸਰੀਰ, ਵਿੱਚ ਹੀ ਰਹਿੰਦੇ, ਵਿੱਚ ਹੀ ਰਹਿੰਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮਾਰ ਲਈ ਬੇਟੇ, ਕੁਝ ਨਹੀਂ ਹੁੰਦਾ ਹੈਗਾ।
ਬਸ ਇੱਥੇ ਵਿੱਚ ਹੀ ਰੱਖ ਸਰੀਰ, ਬਾਹਰ ਕਾਹਤੋਂ ਕੱਢਣਾ? ਵਿੱਚ ਹੀ ਰੱਖ, ਵਿੱਚ ਰੱਖ। ਵਾਹਿਗੁਰੂ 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 ਵਾਹਿਗੁਰੂ
ਹਾਰਟ ਕੰਮ ਛੱਡ ਜਾਂਦਾ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਬਸ।
ਆ ਜਾ ਬਸ।
ਵਾਹਿਗੁਰੂ।
ਵਾਹਿਗੁਰੂ।
ਹੁਣ ਆਪਾਂ ਛਕਦੇ ਹਾਂ ਲੰਗਰ ਚਾਹ ਤੇ ਖਿਚੜੀ ਦਾ। ਵਾਹਿਗੁਰੂ। ਹੁਣ ਜੀ ਆਪਾਂ ਨੇ ਮੱਥਾ ਟੇਕ ਲਿਆ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਤੋਂ। ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਯਾਰ, ਮੇਰਾ one of the best experience ਰਿਹਾ। ਤੇ ਹੁਣ ਆਪਾਂ ਚੱਲਦੇ ਹਾਂ ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ। ਤੇ ਦੇਖੋ ਇੰਨੇ ਜ਼ਿਆਦਾ ਨਜ਼ਾਰੇ ਨੇਗੇ ਤੁਹਾਡੇ ਸਾਹਮਣੇ, ਇੱਕ ਵਾਰ ਤੁਸੀਂ ਸਾਹਮਣੇ ਵਿਊ ਚੈੱਕ ਕਰ ਲਓ ਯਾਰ। ਜਿੰਨਾ ਯਾਰ ਜਿੰਨੀ ਤਾਰੀਫ ਕਰ ਲਓ ਓਨੀ ਘੱਟ ਹੈ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ। ਹੁਣ ਆਪਾਂ ਤੁਹਾਨੂੰ ਇੱਕ ਵਾਰ ਇੱਧਰ ਵੀ ਝਾਤੀ ਮਰਾ ਦਈਏ ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ ਦੇ ਵਿੱਚ।
चार्जिंग का पॉइंट ही नहीं है।
ਵਾਹਿਗੁਰੂ।
ਪ੍ਰਵਾਨ ਹੋਣ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਸਿੱਖ ਪੜ੍ਹਦੇ ਸੁਣਦੇ ਸਰਬੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਈਨਲੀ ਆਪਣਾ ਇਹੀ ਸੀਗਾ ਵੀਡੀਓ ਦੇ ਵਿੱਚ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇੱਕ ਵਾਰ ਤੁਸੀਂ ਵੀ ਪਹੁੰਚਿਓ, ਇੱਕ ਵਾਰ ਤੁਹਾਨੂੰ ਆ ਕੇ ਸਕੂਨ ਮਿਲੂਗਾ ਪੂਰਾ। ਤੇ ਇੱਕ ਵਾਰ ਤੁਸੀਂ ਵੀ ਆ ਕੇ ਇਸ਼ਨਾਨ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਚੰਗਾ ਲੱਗੂ। ਬਾਕੀ ਸ਼ੇਅਰ ਕਰ ਦਿਓ। ਵਾਹਿਗੁਰੂ।